ਰਿਸ਼ਵਤ ਮਾਮਲੇ 'ਚ ਕੋਈ ਨਾ ਕੋਈ ਮਾਲ ਮਹਿਕਮੇ ਦਾ ਅਧਿਕਾਰੀ ਜਦੋਂ ਕਾਬੂ ਆਉਂਦਾ ਹੈ ਤਾਂ ਸਾਰਿਆਂ ਦੀਆਂ ਨਜ਼ਰਾਂ ਟਿਕਦੀਆਂ ਨੇ ਕਿ ਰਿਸ਼ਵਤ ਕਦੋਂ ਤੋਂ ਲੈ ਰਿਹਾ ਸੀ, ਕੌਣ ਲੈ ਰਿਹਾ ਸੀ। ਇਸ ਤਰ੍ਹਾਂ ਕਈ ਇਸ ਸਰਕਾਰ ਦੇ ਦੌਰਾਨ ਪਟਵਾਰੀ ਚਰਚਾ ਦਾ ਵਿਸ਼ਾ ਰਹੇ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਨੌਕਰੀ ਤੋਂ ਕੱਢਿਆ ਗਿਆ। ਹਾਲਾਂਕਿ ਇਸ ਸਰਕਾਰ ਦੇ ਦੌਰਾਨ 36 ਦਾ ਅੰਕੜਾ ਰਿਹਾ। ਪਟਵਾਰੀਆਂ ਦੀ ਯੂਨੀਅਨ ਵੀ ਇਕੱਠੀ ਹੋ ਜਾਂਦੀ ਹੈ, ਜਿਹੜੇ ਕਹਿੰਦੇ ਆ ਕਿ ਸਾਡੇ ਤੋਂ ਵਾਧੂ ਕੰਮ ਨਾ ਫਿਰ ਲਓ ਜੇਕਰ ਤੁਸੀਂ ਸਾਡੇ ਤੋਂ ਸਹੀ ਕੰਮ ਕਰਵਾਉਣਾ ਹੈ। ਤਾਂ ਕਈ ਕਿਤੇ ਕਿਤੇ ਜਿਹੜੇ ਪਟਵਾਰੀ ਸੀ, ਉਹਨਾਂ ਭ੍ਰਿਸ਼ਟ ਪਟਵਾਰੀਆਂ ਦੀ ਵੀ ਲਿਸਟ ਸਾਹਮਣੇ ਆਈ ਤੇ ਜਿਹੜੇ ਕਦੇ ਰਿਸ਼ਵਤ ਨਹੀਂ ਲਈ ਤਾਂ ਉਹਨਾਂ ਨੇ ਸਰਕਾਰ ਨਾਲ ਆਡਾ ਵੀ ਲਾਇਆ। ਤਾਂ ਹੁਣ ਇੱਕ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਜੀਲੈਂਸ ਨੇ ਇੱਕ ਐਸਾ ਪਟਵਾਰੀ ਕਾਬੂ ਕੀਤਾ ਹੈ ਜਿਹੜਾ 1500 ਰੁਪਏ ਰਿਸ਼ਵਤ ਲੈਂਦਾ ਹੋਇਆ ਕਾਬੂ ਪਾਇਆ ਗਿਆ। ਬਹੁਤ ਸਾਰੇ ਲੋਕਾਂ ਨੂੰ ਹੈਰਾਨੀ ਹੋ ਸਕਦੀ ਹੈ ਕਿ 1500 ਵੀ ਕੋਈ ਰਿਸ਼ਵਤ ਹੁੰਦੀ ਹੈ, ਕਿਉਂਕਿ ਅਕਸਰ ਸੁਣਿਆ ਜਾਂਦਾ ਹੈ ਕਿ ਲੱਖਾਂ ਰੁਪਏ ਰਿਸ਼ਵਤ ਮਾਲ ਮਹਿਕਮੇ ਦੇ ਅੰਦਰ ਚੱਲਦੀ ਹੈ। ਤਾਂ ਥੱਲੇ ਤੋਂ ਲੈ ਕੇ ਉੱਤੇ ਤੱਕ ਸਾਰੇ ਜਿਹੜੇ ਅਧਿਕਾਰੀ ਨੇ, ਮੁਲਾਜ਼ਮ ਨੇ, ਕਰਮਚਾਰੀ ਨੇ, ਉਹ ਇਸ ਭ੍ਰਿਸ਼ਟਾਚਾਰ ਤੰਤਰ ਦਾ ਹਿੱਸਾ ਬਣ ਜਾਂਦੇ ਨੇ। ਤਾਂ ਉਸ ਦੇ ਵਿੱਚੋਂ ਕੋਈ ਚੁਣਿੰਦਾ ਹੁੰਦੇ ਨੇ ਜਿਹੜੇ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਕਰਦੇ ਨੇ, ਆਪਣਾ ਕੰਮ ਕਰਦੇ ਨੇ, ਪਰ ਜ਼ਿਆਦਾਤਰ ਅਜਿਹੇ ਪਟਵਾਰੀਆਂ ਦੀ ਖਾਸ ਕਰਕੇ ਸੂਚੀ ਸਾਹਮਣੇ ਆਉਂਦੀ ਹੈ ਜਿਨ੍ਹਾਂ ਨੇ ਕਿਸੇ ਨਾ ਕਿਸੇ ਮਾਮਲੇ 'ਚ ਰਿਸ਼ਵਤ ਲਈ ਹੁੰਦੀ ਹੈ। ਜਿਹੜਾ 1500 ਰੁਪਏ ਪਟਵਾਰੀ ਰਿਸ਼ਵਤ ਲੈਣ ਵਾਲਾ ਉਹ ਕੌਣ ਹੈ, ਕਿੱਥੋਂ ਦਾ, ਕਿੱਥੇ ਤਾਇਨਾਤ ਸੀ, ਵਿਜੀਲੈਂਸ ਨੂੰ ਕਿਵੇਂ ਪਤਾ ਲੱਗਿਆ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਵਿਜੀਲੈਂਸ ਨੇ ਦੱਸਿਆ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿਹੜਾ ਮੂਲਿਆਂ ਵਾਲੀ ਵਿਖੇ ਤਾਇਨਾਤ ਮਾਲ ਪਟਵਾਰੀ ਸੁਭਾਸ਼ ਚੰਦਰ ਨੂੰ 1500 ਰੁਪਏ ਰਿਸ਼ਵਤ ਲੈਣ ਦੇ ਦੋਸ਼ ਅਧੀਨ ਗ੍ਰਿਫਤਾਰ ਕੀਤਾ ਗਿਆ। ਸਰਹੱਦੀ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮੂਲਿਆਂ ਵਾਲੀ ਵਿਖੇ ਤਾਇਨਾਤ ਸੀ ਮਾਲ ਪਟਵਾਰੀ ਸੁਭਾਸ਼ ਚੰਦਰ। ਇਸ ਸੰਬੰਧੀ ਜਾਣਕਾਰੀ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਵੀ ਦਿੱਤੀ ਹੈ ਕਿ ਉਕਤ ਮੁਲਜ਼ਮ ਵਿਰੁੱਧ ਇਹ ਮਾਮਲਾ ਫਾਜ਼ਿਲਕਾ ਦੀ ਵਸਨੀਕ ਜਗਜੀਤ ਸਿੰਘ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਕਰਵਾਈ ਗਈ ਆਨਲਾਈਨ ਸ਼ਿਕਾਇਤ ਉਪਰੰਤ ਦਰਜ ਕੀਤਾ ਗਿਆ। ਉਹਨਾਂ ਇਹ ਵੀ ਦੱਸਿਆ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਾਇਆ ਕਿ ਉਕਤ ਪਟਵਾਰੀ ਉਸ ਦੀ ਜ਼ਮੀਨ ਦੇ ਇੰਤਕਾਲ ਦੀ ਕਾਪੀ ਦੇਣ ਲਈ ਉਸ ਤੋਂ 500 ਰੁਪਏ ਰਿਸ਼ਵਤ ਮੰਗ ਰਿਹਾ। ਸ਼ਿਕਾਇਤਕਰਤਾ ਨੇ ਅੱਗੇ ਵੀ ਦੋਸ਼ ਲਾਇਆ ਕਿ ਉਕਤ ਪਟਵਾਰੀ ਨੇ ਇਸ ਕੇਸ ਵਿੱਚ ਫਰਦ ਦੀਆਂ ਕਾਪੀਆਂ ਦੇਣ ਬਦਲੇ ਉਸ ਤੋਂ 1500 ਰੁਪਏ ਰਿਸ਼ਵਤ ਜਿਹੜੀ ਹੈ ਪਹਿਲਾਂ ਹੀ ਲੈ ਲਈ ਹੈ। ਸ਼ਿਕਾਇਤਕਰਤਾ ਨੇ ਸਬੂਤ ਵਜੋਂ ਵਿਜੀਲੈਂਸ ਬਿਊਰੋ ਨੂੰ ਉਕਤ ਪਟਵਾਰੀ ਵੱਲੋਂ ਰਿਸ਼ਵਤ ਮੰਗਣ ਦੀ ਰਿਕਾਰਡਿੰਗ ਵੀ ਹੈ ਜਿਹੜੀ ਸੌਂਪ ਦਿੱਤੀ anti corruption helpline number ਦੇ ਉੱਤੇ। ਇੱਥੇ ਦੱਸਣਾ ਬਣਦਾ ਹੈ ਕਿ ਵਿਜੀਲੈਂਸ ਰੇਂਜ ਫਿਰੋਜ਼ਪੁਰ ਵੱਲੋਂ ਸ਼ਿਕਾਇਤ ਦੀ ਪੜਤਾਲ ਉਪਰੰਤ ਸ਼ਿਕਾਇਤਕਰਤਾ ਦੇ ਲਾਏ ਗਏ ਦੋਸ਼ਾਂ ਦੇ ਆਧਾਰ ਦੇ ਉੱਤੇ, ਜਿਹੜੇ ਕਿ ਦੋਸ਼ ਸਹੀ ਪਾਏ ਗਏ ਮੁੱਢਲੀ ਜਾਂਚ ਦੇ ਵਿੱਚ, ਪੜਤਾਲ ਦੇ ਵਿੱਚ, ਇਸ ਰਿਪੋਰਟ ਦੇ ਆਧਾਰ ਦੇ ਉੱਤੇ ਉਕਤ ਮੁਲਜ਼ਮ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਫਿਰੋਜ਼ਪੁਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਤਾਂ ਇਸ ਪਟਵਾਰੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਉਹਨਾਂ ਅੱਗੇ ਵੀ ਦੱਸਿਆ ਕਿ ਇਸ ਮਾਮਲੇ ਸੰਬੰਧੀ ਅਗਲੇਰੀ ਜਾਂਚ ਜਾਰੀ ਹੈ। ਇਹ ਵੀ ਪੁੱਛ ਪੜਤਾਲ ਹੋਵੇਗੀ ਕਿ ਇਸ ਮਾਲ ਪਟਵਾਰੀ ਨੇ ਇਸ ਤੋਂ ਪਹਿਲਾਂ ਸੁਭਾਸ਼ ਚੰਦਰ ਨੇ ਕੀ ਰਿਸ਼ਵਤ ਲਈ, ਜੇ ਨਹੀਂ ਲਈ ਤਾਂ ਉਸ ਦਾ ਖਾਤਾ ਕੀ ਕਹਿੰਦਾ। ਉਹ ਸਾਰੀਆਂ ਜਿਹੜੀਆਂ ਦਸਤਾਵੇਜ਼ ਵੀ ਫਰੋਲੇ ਜਾਣਗੇ ਕਿ ਇਸ ਮਾਲ ਪਟਵਾਰੀ ਨੇ ਕੀ ਸਿਰਫ 1500 ਰੁਪਏ ਰਿਸ਼ਵਤ ਜਿਹੜੀ ਇਸ ਵਾਰੀ ਇਸ ਮਾਮਲੇ 'ਚ ਲਈ ਹੈ, ਜਿਸ ਦੀ ਰਿਕਾਰਡਿੰਗ ਵੀ ਆ ਗਈ ਸਾਹਮਣੇ।
ਤਾਂ ਉਹ ਰਿਕਾਰਡਿੰਗ ਹੈ ਜਿਹੜੀ ਉਹ ਐਂਟੀ ਕਰਪਸ਼ਨ ਲਾਈਨ ਦੇ ਉੱਤੇ ਭੇਜ ਦਿੱਤੀ ਗਈ ਸ਼ਿਕਾਇਤਕਰਤਾ ਦੇ ਵੱਲੋਂ। ਸ਼ਿਕਾਇਤਕਰਤਾ ਫਾਜ਼ਿਲਕਾ ਦਾ ਵਸਨੀਕ ਸੀ, ਜਿਸ ਨੇ ਸ਼ਿਕਾਇਤ ਦਿੱਤੀ ਤੇ ਮੁੱਢਲੀ ਜਾਂਚ ਪੜਤਾਲ ਹੁੰਦੀ ਹੈ, ਇਸ ਤੋਂ ਬਾਅਦ ਹੀ ਮਾਮਲਾ ਦਰਜ ਕੀਤਾ ਗਿਆ। ਤਾਂ ਬਹੁਤ ਸਾਰੇ ਅਜਿਹੇ ਪਟਵਾਰੀ ਵੀ ਚਰਚਾ ਦਾ ਵਿਸ਼ਾ ਬਣੇ ਰਹੇ, ਜਿਨ੍ਹਾਂ ਨੇ ਆਪਣੇ ਮਹਿਲ ਮਨਾਰੇ ਛੱਤ ਲਏ। ਜਿਨ੍ਹਾਂ ਕੋਲ ਕੱਖ ਵੀ ਨਹੀਂ ਸੀ, ਉਹਨਾਂ ਨੇ ਕਈ ਜ਼ਮੀਨਾਂ ਵੀ ਬਣਾ ਲਈਆਂ ਔਰ ਆਪਣੀ ਨੌਕਰੀ ਕਰਦਿਆਂ ਕਰਦਿਆਂ ਜਿੱਥੇ ਸਰਕਾਰੀ ਨੌਕਰੀ ਦੀ ਜਿਹੜੀ ਤਨਖਾਹ ਮਿਲਦੀ ਹੈ ਉਹ ਤਾਂ ਲਈ ਹੀ, ਔਰ ਆਪਣੀ ਜੇਬ ਗਰਮ ਕਰਨ ਦੀ ਖਾਤਰ ਹੋਰ ਵੀ ਬਹੁਤ ਸਾਰਾ ਲੋਕਾਂ ਦਾ ਪੈਸਾ ਲੁੱਟਿਆ। ਤਾਂ ਇਸ ਤਰ੍ਹਾਂ ਲੋਕਾਂ ਨੂੰ ਕੰਮ ਕਰਵਾਉਣ ਦੇ ਬਦਲੇ ਇਹ ਕਹਿ ਦਿੱਤਾ ਜਾਂਦਾ ਕਿ ਕੰਮ ਤਾਂ ਛੇਤੀ ਹੋਵੇਗਾ ਜੇਕਰ ਇਸ ਦੇ ਬਦਲੇ ਤੁਸੀਂ ਇੰਨੇ ਪੈਸੇ ਦਿਓਗੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਾਲ ਪਟਵਾਰੀ ਸੁਭਾਸ਼ ਚੰਦਰ ਨੂੰ ਗ੍ਰਿਫਤਾਰ ਕਰ ਲਿਆ ਵਿਜੀਲੈਂਸ ਨੇ। ਇਸ ਸੰਬੰਧੀ ਜੋ ਵੀ ਕੋਈ ਅਪਡੇਟ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।